ਵੀ ਜਿਹੜੇ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਆਪਣੇ ਜਿਹੜਾ ਸੀ ਉਹ ਜਿਹੜੀ ਕਮੇਟੀ ਆ ਉਹਨਾਂ ਆਪਣਾ ਪੱਖ ਰੱਖਿਆ।
ਹੂੰ
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਇੱਕ ਸੌ ਉਣਹੱਤਰ ਬੀੜਾਂ ਉੱਥੋਂ ਜਿਹੜੀਆਂ ਵਾ ਉਹ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦਾ ਕੋਈ ਰਿਕਾਰਡ ਉਹਨਾਂ ਦੇ ਕੋਲ ਨਹੀਂ। ਤੀਹ ਬੀੜਾਂ ਦਾ ਰਿਕਾਰਡ ਹੈਗਾ, ਉਹ ਦੂਸਰੇ ਗੁਰਦੁਆਰਿਆਂ ਨਾਲ ਪਰਚੀਆਂ ਕੱਟੀਆਂ ਨੇ।
ਹੂੰ
ਹੁਣ ਉਹ ਕੀ ਦਾਅਵਾ ਕਰਦੇ, ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਉੱਨੀ ਸੌ ਅਠਾਨਵੇਂ ਤੱਕ ਇਹ ਬੀੜਾ ਆਮ ਤੌਰ ਤੇ ਕਈ ਦੁਕਾਨਦਾਰ ਛਾਪ ਕੇ ਵੀ ਜਿਹੜੇ ਉਹ ਵੇਚਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਟੌਪ ਤੇ ਭਾਈ ਚਤਰ ਸਿੰਘ ਤੇ ਭਾਈ ਜੀਵਨ ਸਿੰਘ ਹੁੰਦੇ ਨੇ। ਉੱਨੀ ਸੌ ਅਠਾਨਵੇਂ ਦੇ ਵਿੱਚ akal takhat ਤੋਂ ਇੱਕ ਹੁਕਮਨਾਮਾ ਜਾਰੀ ਹੁੰਦਾ, ਜਦੋਂ ਭਾਈ ਰਣਜੀਤ ਸਿੰਘ ਜਥੇਦਾਰ akal takhat ਸੀ, ਉਹ ਹੁਕਮਨਾਮਾ ਕੀ ਜਾਰੀ ਕਰਦੇ? ਉਹ ਹੁਕਮਨਾਮਾ ਇਹ ਜਾਰੀ ਕਰਦੇ ਨੇ ਵੀ ਸ਼੍ਰੋਮਣੀ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਆ ਉਹਦੇ ਵਿੱਚ ਲਗਾ ਮਾਤਰਾ ਦੀ ਕੋਈ ਲਗਾਤਾਰ ਗੜਬੜ ਹੋ ਰਹੀ ਹੈ, ਇਸ ਕਰਕੇ ਸ਼੍ਰੋਮਣੀ ਕਮੇਟੀ ਆਪਣੇ ਲੈਵਲ ਤੇ ਇੱਕ ਪੀਡੀਐਫ ਫਾਈਲ ਤਿਆਰ ਕਰੇਗੀ ਤੇ ਸ਼੍ਰੋਮਣੀ ਕਮੇਟੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਛਾਪੇਗੀ। ਜੇ ਉਹ ਛਾਪੇਗੀ ਤੇ ਜੇ ਕਿਤੇ ਪ੍ਰਾਈਵੇਟ ਜੇ ਛਾਪਣਾ ਤਾਂ ਸ਼੍ਰੋਮਣੀ ਕਮੇਟੀ ਕੋਲੋਂ ਪਰਮਿਸ਼ਨ ਲੈ ਕੇ ਤੇ ਉਹ ਪੀਡੀਐਫ ਫਾਈਲ ਲੈ ਕੇ ਫਿਰ ਛਾਪ ਸਕਦਾ, ਉੱਦਾਂ ਨਹੀਂ ਛਾਪ ਸਕਦਾ। ਜਿੰਨਾ ਚਿਰ ਭਾਈ ਰਣਜੀਤ ਸਿੰਘ ਜਥੇਦਾਰ ਰਹੇ ਓਨਾ ਚਿਰ ਤਾਂ ਸ਼ਾਂਤੀ ਰਹੀ, ਲੇਕਿਨ ਜਿੱਦਣ ਭਾਈ ਰਣਜੀਤ ਸਿੰਘ ਚਲੇ ਗਏ ਉਸੇ ਦਿਨ ਹੀ ਉਹ ਦੁਕਾਨਦਾਰਾਂ ਨੇ ਬੀੜਾਂ ਜਿਹੜੀਆਂ ਛਾਪਣੀ ਸ਼ੁਰੂ ਕਰ ਦਿੱਤੀਆਂ ਵੀ ਸ਼੍ਰੋਮਣੀ ਕਮੇਟੀ ਦੇ ਮੈਂ ਅਧਿਕਾਰੀ ਕਈ, ਮੈਂ ਸਾਰੇ ਨਹੀਂ ਕਹਿੰਦਾ, ਕੁਛ ਵਿਕਾਊ ਹੈਗੇ ਨੇ ਜਿਨ੍ਹਾਂ ਨੇ ਉਹ ਪੀਡੀਐਫ ਫਾਈਲ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਵੇਚੀ ਆ। ਰਿਪੂ ਦਮਨ ਸਿੰਘ ਜਿਹੜੇ ਉਹ ਕਨਿਸ਼ਕ ਹਵਾਈ ਅੱਡੇ ਵਿੱਚ ਬਰੀ ਹੋਏ ਨੇ, ਅੱਜ ਕੱਲ੍ਹ ਮਰਡਰ ਹੋ ਗਿਆ ਉਹਨਾਂ ਦਾ, ਉਹਨਾਂ ਨੇ ਆਪੇ ਛਾਪਣ ਦੀ ਕੋਸ਼ਿਸ਼ ਕੀਤੀ ਸੀ। ਪੀਡੀਐਫ ਫਾਈਲ ਕਿੱਥੋਂ ਮਿਲੀ ਸੀਗੀ? ਇੱਕ ਸਾਬਕਾ ਮੁੱਖ ਸਕੱਤਰ ਕੋਲੋਂ ਮਿਲੀ ਸੀ ਉਹਨਾਂ ਨੂੰ। ਵਿਕਦੀਆਂ ਨੇ ਸਭ ਕੁਝ, ਵਿਕਾਊ ਮਾਲ ਹੈਗਾ। ਹੁਣ ਪੀਡੀਐਫ ਫਾਈਲ ਲਈ ਕਿ ਨਹੀਂ ਲਈ ਇਹ ਨਹੀਂ ਪਤਾ, ਲੇਕਿਨ ਭਾਈ ਰਣਜੀਤ ਸਿੰਘ ਦਾ ਜਿਹੜਾ ਇੱਕ ਡਰ ਹੈਗਾ ਸੀਗਾ ਉਹ ਖਤਮ ਹੋ ਗਿਆ। ਮੁੜ ਕੇ ਜਿਹੜੇ ਜਥੇਦਾਰਾਂ ਦੇ ਪੀਏ ਸੀਗੇ ਉਹ ਉੱਥੋਂ ਮਹੀਨੇ ਛੀਨੇ ਲੈਂਦੇ ਰਹੇ ਦੁਕਾਨਦਾਰਾਂ ਕੋਲ ਤੇ ਉਹਨਾਂ ਦੀ ਬੀੜਾ ਛਾਪਣ ਦੀ ਇਜਾਜ਼ਤ ਦਿੱਤੀ, ਛਾਪੋ ਤਕੜੇ ਹੋ ਗਏ ਤੁਸੀਂ, ਕੋਈ ਗੱਲ ਨਹੀਂ। ਹੁਣ ਇਹ ਕਮੇਟੀ ਕੀ ਕਹਿ ਰਹੀ ਹੈ? ਉਹ ਕਹਿੰਦੇ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਬੀੜਾਂ ਉਹ ਨੇ ਜਿਹੜੀਆਂ ਦੋ ਹਜ਼ਾਰ ਅੱਠ ਤੋਂ ਪਹਿਲਾਂ ਇੱਥੇ ਆਈਆਂ ਕਿ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਤੱਕ ਤੇ ਛਪੀਆਂ ਨਹੀਂ। ਭਾਈ ਰਣਜੀਤ ਸਿੰਘ ਚਲੇ ਗਏ ਤੇ ਫਿਰ ਇਹ ਛਪਣੀਆਂ ਸ਼ੁਰੂ ਹੋ ਗਈਆਂ।
ਉਹ ਕਹਿੰਦੇ ਜਿਹੜੀਆਂ ਦੁਕਾਨਾਂ ਤੋਂ ਆਈਆਂ ਨੇ ਉਹਨਾਂ ਦੀ ਕੋਈ ਵੀ ਸਾਡੇ ਕੋਲ ਰਿਕਾਰਡ ਨਹੀਂ। ਕਿਉਂ ਨਹੀਂ ਰਿਕਾਰਡ ਬਈ? ਤੁਸੀਂ ਪੇਮੈਂਟ ਤੇ ਗੋਲਕ ਚੋਂ ਕੀਤੀ ਹੈ ਨਾ, ਜੇ ਕਮੇਟੀ ਦੇ ਗੋਲਕ ਚੋਂ ਪੇਮੈਂਟ ਕੀਤੀ ਹੈ ਤਾਂ ਉਹਦੀ ਪਰਚੀ ਤੇ ਲੱਗੀ ਕਿਤੇ ਹੋਵੇ ਤੇ ਹੋਊਗੀ ਨਾ, ਵੀ ਕਿਦੋਂ ਲਈ ਸੀ, ਕਿਵੇਂ ਲਈ ਸੀ, ਕਿਹੜੇ ਵੇਲੇ ਲਈ ਸੀ, ਕੌਣ ਲੈਣ ਗਿਆ ਸੀ, ਸਾਰਾ ਲਿਖਿਆ ਹੋਊ ਉਹਦੇ ਵਿੱਚ। ਹੁਣ ਉਹ ਦੋ ਹਜ਼ਾਰ ਅੱਠ ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਹੁੰਦਾ ਵਾ। ਉਹ ਬਿੱਲ ਵੀ ਇਹੀ ਸੀਗਾ ਉੱਨੀ ਸੌ ਅਠਾਨਵੇਂ ਦੇ ਹੁਕਮਨਾਮੇ ਦੇ ਸੰਦਰਭ ਦੇ ਵਿੱਚ ਵੀ ਬੀੜ ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਛਾਪੇਗੀ ਤੇ ਜਿਹਨੂੰ ਲੋੜ ਆ ਉਹ ਜਾ ਕੇ ਉੱਥੋਂ ਲੈ ਸਕਦਾ। ਹੁਣ ਇਹ ਕਮੇਟੀ ਕੀ ਕਹਿੰਦੇ ਆ, ਜਿਹੜੇ ਨਾਸੀ ਸਰੂਪ ਉਹ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਸੰਬੰਧਿਤ ਡੇਰੇ ਦੇ ਦਿੱਤੇ, ਡੇਰੇ ਦਿੱਤੇ ਗਏ ਨੇ, ਉਹ ਇੱਕ ਸੌ ਉਣਹੱਤਰ ਦੇ ਇੱਕ ਸੌ ਸੱਤ ਸਰੂਪ ਜਿਹੜੇ ਆ ਉਹ ਕਮੇਟੀ ਵੱਲੋਂ ਪ੍ਰਕਾਸ਼ ਕੀਤੇ ਗਏ ਨੇ। ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਤੀਹ ਸਰੂਪ ਜਿਹੜੇ ਦਿੱਤੇ ਗਏ ਨੇ ਉਹਨਾਂ ਦਾ ਰਿਕਾਰਡ ਉਹਨਾਂ ਕੋਲ ਮੌਜੂਦ ਹੈਗਾ। ਉਹ ਕਹਿੰਦੇ ਜੀ ਟਪਲਾ ਖਾ ਗਏ ਨੇ। ਫਿਰ ਬਾਅਦ ਬਾਹਰ ਸਰੂਪ ਨੇ ਜਿਹੜੇ ਬਾਹਰੀ ਪ੍ਰਕਾਸ਼ਕਾਂ ਦੇ ਛਾਪੇ ਨੇ, ਬਾਕੀ ਉਹਨਾਂ ਕੋਲ ਸਾਰਾ ਰਿਕਾਰਡ ਕਹਿੰਦੇ ਸਾਡੇ ਕੋਲ ਹੈਗਾ ਮਾੜਾ ਮੋਟਾ ਜਿੰਨਾ ਵੀ ਹੈਗਾ। ਅਸੀਂ ਇਹ ਗੱਲ ਕਹਿੰਦੇ ਆ ਵੀ ਤੁਹਾਡੀ ਕਮੇਟੀ ਆ, ਕਮੇਟੀ ਦੇ ਵਿੱਚ ਜਦੋਂ ਕੋਈ ਜਾਂਦਾ ਵਾ ਪੈਸੇ ਗੋਲਕ ਚੋਂ ਖਰਚਣ ਦੇ ਆ ਤੇ ਫਿਰ ਬਿੱਲ ਤੁਸੀਂ ਪਾਉਂਦੇ ਹੋ, ਖਰਚਾ ਪਾਉਂਦੇ ਹੋ, ਉਹ ਤੁਹਾਡੇ ਕੋਲ ਰਿਕਾਰਡ ਮੌਜੂਦ ਦੇ ਦਿਓ ਉਹਨਾਂ ਨੂੰ। ਹੁਣ ਕਮੇਟੀ ਕਹੀ ਜਾਂਦੀ ਉਹ ਤਿੰਨ ਸੌ ਅਠਾਈ ਜਿਹੜੇ ਗੁੰਮ ਹੈ ਉਹਨਾਂ ਨਾਲ ਇਹਨਾਂ ਸੰਬੰਧ ਕੋਈ ਨਹੀਂ, ਅਸੀਂ ਵੀ ਕਹਿੰਦੇ ਕੋਈ ਸੰਬੰਧ ਨਹੀਂ ਹੋ ਸਕਦਾ ਵਾ, ਲੇਕਿਨ ਵਿਕੇ ਦੇ ਦੋ ਨੰਬਰ ਚ ਨੇ ਨਾ। ਹੁਣ ਕਮੇਟੀ ਇਹ ਗੱਲ ਕਹਿੰਦੀ। ਦੂਸਰੀ ਚੀਜ਼, ਇੱਥੇ ਨਾਲ ਡੇਰਾ ਤੇ ਨਾਲ ਗੁਰਦੁਆਰਾ ਵਾ। ਡੇਰੇ ਵਿੱਚ ਕਹਿੰਦੇ ਸਮਾਧ ਟਾਈਪ ਬਣਿਆ ਵਾ ਬਾਬਾ ਜਿਹੜਾ ਨਾਭ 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 ਸ੍ਰੀ ਨਾਭ ਕਮਲ ਸਾਹਿਬ ਜਿਹੜੇ ਨੇ ਰਾਜਾ ਉਹਨਾਂ ਦਾ, ਤੇ ਸਮਾਧਾਂ ਦੇ ਤੇ ਜਠੇਰਿਆਂ ਦੀ ਥਾਵਾਂ ਦੇ ਉੱਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਇਹਨਾਂ ਲਾਗੇ ਗੁਰਦੁਆਰਾ ਖੜਾ ਕਰਤਾ, ਕੰਧ ਦਾ ਫਰਕ ਹੈ ਇੱਕ, ਚਲੋ ਉੱਥੇ ਮੰਨਤਾ ਬਹੁਤ ਜ਼ਿਆਦੀ ਹੈ, ਡੇਲੀ ਸੰਗਤ ਉੱਥੇ ਆਉਂਦੀ ਆ, ਉੱਥੇ ਛੋਟੀਆਂ ਛੋਟੀਆਂ ਫੜੀਆਂ ਵੀ ਲੱਗੀਆਂ ਨੇ ਆਪਣੇ ਸਮਾਨ ਸਮਾਨ ਵਰਤਣ ਵੇਚਣ ਵਾਸਤੇ। ਹੁਣ ਉਹ ਕਮੇਟੀ ਕਹਿੰਦੀ ਵੀ ਇਹ ਜਿਹੜੀ ਸਰਕਾਰ ਦੀ ਟੀਮ ਉਹ ਟਪਲਾ ਖਾ ਗਈ ਆ ਕੇ, ਕਿਉਂ ਮੁੱਖ ਮੰਤਰੀ ਨੇ ਇੱਕ ਸੌ ਉਣਹੱਤਰ ਬਰਾਮਦ ਦੀ ਗੱਲ ਕੀਤੀ ਸੀ। ਕੱਲ ਤੁਸੀਂ ਵੇਖੋ ਸਾਰੀਆਂ ਦੀਆਂ ਕਾਨਫਰੰਸਾਂ ਜਿਹੜੀਆਂ ਸੀ ਰੁਲ ਗਈਆਂ ਇੱਕ ਸੌ ਉਣਹੱਤਰ ਸਰੂਪਾਂ ਦੀ ਇਸ ਬਰਾਮਦੀ ਦੇ ਥੱਲੇ। ਮੇਨ ਖਬਰ ਇੱਕ ਸੌ ਉਣਹੱਤਰ ਸਰੂਪਾਂ ਦੀ ਸੀ, ਬਾਕੀ ਕਿਹਨੂੰ ਪੁੱਛੇ ਕਿ ਨਹੀਂ ਤੁਹਾਡੀ ਕਾਨਫਰੰਸ ਕਿਵੇਂ ਰਹੀ ਹੈ।
ਸੁਖਦੇਵ ਸਿੰਘ ਭੌਰ ਬੰਗੇ ਤੋਂ ਸ਼੍ਰੋਮਣੀ ਕਮੇਟੀ ਮੈਂਬਰ ਨੇ, ਉਹਨਾਂ ਦੇ ਵੇਲੇ ਇੱਕ ਵਾਰੀ ਚਾਲੀ ਸਰੂਪਾਂ ਦੀ ਡਿਮਾਂਡ ਕੀਤੀ ਗਈ ਸੀ ਇਹ ਡੇਰੇਦਾਰਾਂ ਨੇ। ਉਹਨਾਂ ਨੇ ਟੋਟਲੀ ਨਾ ਕਰਤੀ ਸੀ ਵੀ ਤੁਹਾਨੂੰ ਚਾਲੀ ਸਰੂਪ ਨਹੀਂ ਦਿੱਤੇ ਜਾ ਸਕਦੇ। ਕਿਉਂ ਨਹੀਂ ਦਿੱਤੇ ਜਾ ਸਕਦੇ? ਇਸ ਕਰਕੇ ਨਹੀਂ ਦਿੱਤੇ ਜਾ ਸਕਦੇ ਵੀ ਡੇਰਾ ਵਾ, ਤੁਹਾਡੀ ਸਮਾਧ ਸਮਾਧ ਤੇ ਸਰੂਪਾਂ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਉੱਪਰੋਂ ਫੋਨ ਕਰਾ ਕੇ ਕੋਈ ਲੈ ਗਏ। ਜੇ ਚਾਲੀ ਸਰੂਪ ਜਿਹੜੇ ਜਦੋਂ ਭੌਰ ਸਾਹਿਬ ਨੇ ਕਿਹਾ ਨਾ ਕਰ ਦਿੱਤੀ ਸੀਗੀ, ਉਸ ਤੋਂ ਬਾਅਦ ਸਰੂਪ ਜਿਹੜੇ ਸ਼੍ਰੋਮਣੀ ਕਮੇਟੀ ਦਿੱਤੇ ਉਹ ਕਿਉਂ ਦਿੱਤੇ ਤੇ ਕਿਹਦੀ ਸਿਫਾਰਿਸ਼ ਦਿੱਤੇ ਉਹ ਦੱਸੋ। ਝੋਲ ਇੱਥੇ ਆ। ਉਹ ਆਪਣੀਆਂ ਬੇਸ਼ੱਕ ਜਿੰਨੀਆਂ ਮਰਜ਼ੀ ਸਫਾਈਆਂ ਦੇਈ ਜਾਣ ਵੀ ਜ਼ਿੰਮੇਵਾਰ ਬੰਦਾ ਵਾ ਸੁਖਦੇਵ ਸਿੰਘ ਭੌਰ। ਇੱਥੇ ਮੱਕੜਸ਼ਾਹੀ ਚੱਲਦੀ ਸੀਗੀ। ਜਦੋਂ ਮੱਕੜਸ਼ਾਹੀ ਦਾ ਸਾਮਰਾਜ ਸੀ ਉਦੋਂ ਕੋਈ ਪੁੱਛਦਾ ਨਹੀਂ, ਜੋ ਮਰਜ਼ੀ ਕਰੀ ਜਾਓ। ਉਹਦਾ ਕਾਰਨ ਸੀਗਾ ਕਿ ਉਹ ਸ਼੍ਰੋਮਣੀ ਕਮੇਟੀ ਖਤਮ ਹੋ ਗਈ ਸੀ। ਇੱਕ ਕੰਮ ਚਲਾਊ ਕਮੇਟੀ ਪੰਦਰਾਂ ਮੈਂਬਰੀ ਬਣਾਈ ਸੀਗੀ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਤੇ। ਉਹਨਾਂ ਕਿਹਾ ਸੀ ਦੋ ਹਜ਼ਾਰ ਦਸ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਐਗਜ਼ੈਕਟਿਵ ਚੁਣੀ ਗਈ ਸੀ ਉਹੀ ਕੰਮ ਚਲਾਈ ਜਾਵੇ। ਉਹਦਾ ਚੇਅਰਮੈਨ ਅਵਤਾਰ ਸਿੰਘ ਮੱਕੜ ਸੀ, ਬਾਕੀ ਮੈਂਬਰ ਸਨ। ਲੇਕਿਨ ਇਹ ਵਿਚਰਦੇ ਰਹੇ, ਸੀਨੀਅਰ ਮੀਤ ਪ੍ਰਧਾਨ ਹੈ, ਜੂਨੀਅਰ ਮੀਤ ਪ੍ਰਧਾਨ, ਉਹ ਗੱਲ ਗਲਤ ਸੀਗੀ। ਉਹਨੂੰ ਮੱਕੜਸ਼ਾਹੀ ਸਾਮਰਾਜ ਕਿਹਾ ਜਾਂਦਾ ਵਾ। ਉਦੋਂ ਸਭ ਤੋਂ ਜਿਹੜੀਆਂ ਹੋਈਆਂ ਨਾ ਖੁਰਾ ਖਾਤੀਆਂ ਸ਼੍ਰੋਮਣੀ ਵਿੱਚ ਉਹਦੇ ਸਮੇਂ ਤੋਂ ਹੋਈਆਂ। ਉਹਦੇ ਸਮੇਂ ਤੇ ਕਰਪਸ਼ਨ ਆਈ ਹੈ ਬੜੀ ਜ਼ਿਆਦਾ। ਇਸ ਕਰਕੇ ਇਹ ਇਹਦੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਡੇਰੇ ਵਾਲੇ, ਜੋ ਮਰਜ਼ੀ ਕਹੀ ਜਾਣ। ਪਹਿਲੀ ਗੱਲ ਤੇ ਇਹਦੇ ਤੇ ਸਪਸ਼ਟ ਜੇ ਸਰਦਾਰ ਸੁਖਦੇਵ ਸਿੰਘ ਭੌਰ ਕਰ ਦੇਣ ਤੇ ਬਹੁਤ ਚੰਗੀ ਗੱਲ ਆ ਵੀ ਉਹਨਾਂ ਨੇ ਚਾਲੀ ਸਰੂਪ ਜਿਹੜੇ ਮੰਗੇ ਗਏ ਸੀ ਉਹ ਦੇਣ ਤੋਂ ਇਨਕਾਰ ਕਿਉਂ ਕੀਤਾ ਸੀ, ਸਿਰਫ ਉੱਤੇ ਸਮਾਧਾਂ ਬਣੀ। ਦੂਸਰੀ ਜੇ ਉਹਨਾਂ ਇਨਕਾਰ ਕਰਤਾ ਸੀ ਫਿਰ ਸਰੂਪ ਕਿਹਦੇ ਕਹਿਣ ਤੇ ਦਿੱਤੇ ਗਏ ਉੱਥੇ, ਇਹ ਦੱਸਿਆ ਜਾਵੇ। ਜਿਹੜੀ ਕਮੇਟੀ ਆ, ਸਿੱਟ ਆ, ਉਹਨੇ ਤਾਂ ਆਪਣੀ ਜਾਂਚ ਕਰਕੇ ਦੱਸਤਾ ਵੀ ਇੰਨੇ ਸਰੂਪ ਹੈਗੇ ਨੇ। ਪਹਿਲਾਂ ਤੇ ਬੋਲਦੇ ਨਹੀਂ ਸੀ ਕਮੇਟੀ ਵਾਲੇ, ਹੁਣ ਉਹਨਾਂ ਨੂੰ ਬੁਲਾਇਆ ਗਿਆ ਵੀ ਤੁਸੀਂ ਬੋਲੋ, ਤੁਸੀਂ ਆਪਣਾ ਜਸਟੀਫਾਈ ਕਰੋ ਵੀ ਇਹ ਤਿੰਨ ਸੌ ਅਠਾਈ ਸਰੂਪਾਂ ਸ਼ਾਮਲ ਨਹੀਂ। ਤੁਸੀਂ ਆਪ ਮੰਨਣ ਡਏ ਹੋ ਵੀ ਬਾਹਠ ਸਰੂਪ ਜਿਹੜੇ ਆ ਸਾਨੂੰ ਬਕਾਇਦਾ ਤੌਰ ਤੇ ਬਾਹਰੀ ਪ੍ਰਕਾਸ਼ਕਾਂ ਤੋਂ ਮਿਲੇ ਨੇ। ਕਿਹੜੇ ਪ੍ਰਕਾਸ਼ਕਾਂ ਤੋਂ ਮਿਲੇ ਦੱਸੋ, ਦਿਓ ਜਵਾਬ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਡੇਰੇ ਨੂੰ ਤੀਹ ਸਰੂਪ ਸ਼੍ਰੋਮਣੀ ਕਮੇਟੀ ਕੋਲ ਲਏ ਇਹਨਾਂ ਨੇ। ਉਹ ਰਿਕਾਰਡ ਕਿੱਥੇ ਕਿੱਥੇ ਨਹੀਂ ਗਿਆ। ਕਹਿੰਦੇ ਡੇਰਿਆਂ 'ਤੇ ਰਿਕਾਰਡ ਨਹੀਂ ਹੁੰਦਾ। ਮੈਂ ਮੰਨਦਾ ਜੀ ਇਸ ਗੱਲ ਦੀ, ਰਿਕਾਰਡ ਨਹੀਂ ਹੁੰਦਾ, ਲੇਕਿਨ ਉਹ ਜੋ ਝਗੜਾ ਪੈ ਗਿਆ ਫਿਰ ਤੁਹਾਨੂੰ ਦੱਸਣਾ ਪੈਣਾ, ਫਿਰ ਤੁਹਾਨੂੰ ਇਹਦੀ ਕੋਈ ਸਪਸ਼ਟੀਕਰਨ ਦੇਣਾ ਪੈਣਾ ਵਾ। ਤੁਸੀਂ ਇਹ ਗੱਲ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ ਵੀ ਨਹੀਂ ਜੀ, ਸਾਨੂੰ ਤਾਂ ਜਿਹੜੇ ਮਿਲੇ ਸੀਗੇ, ਅਸੀਂ ਤੇ ਆਪਣਾ ਰਿਕਾਰਡ ਰੱਖਿਆ ਕੋਈ ਨਹੀਂ ਗਾ। ਰਿਕਾਰਡ ਰੱਖਣਾ ਪੈਣਾ, ਦੱਸਣਾ ਪੈਣਾ ਵਾ। ਤੇ ਫਿਰ ਇਸ ਡੇਰੇ ਨੂੰ ਚਾਲੀ ਸਰੂਪ ਜਦੋਂ ਸੁਖਦੇਵ ਸਿੰਘ ਭੌਰ ਨੇ ਮਨਾ ਕਰਤਾ ਸੀ ਵੀ ਇਹ ਸਮਾਧਾਂ ਬਣੀਆਂ ਅਸੀਂ ਨਹੀਂ ਦੇ ਸਕਦੇ, ਤੇ ਬਾਕੀ ਸਰੂਪ ਕਿਹਨੇ ਦਿੱਤੇ ਮੁੜ ਕੇ ਉੱਥੋਂ, ਕਿੱਥੋਂ ਗਏ, ਕਿਵੇਂ ਗਏ, ਉਹਦੇ ਬਾਰੇ ਸਪਸ਼ਟ ਕਰਨਾ ਪਊਗਾ।